ਜੀ ਕੀ ਸਾਧ ਸੰਗਤ ਜੀ, ਅੱਜ ਅਸੀਂ ਚੱਲੇ ਆ ਜੀ ਮਹਾਰਾਜਾ ਰਣਜੀਤ ਸਿੰਘ ਦਾ ਫੋਰਟ ਵੇਖਣ ਦੀਨਾਨਗਰ ਆਏ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਉਸ ਕਿਲੇ ਦੇ, ਕਿਉਂਕਿ ਬਹੁਤ ਸਾਰੇ ਵੀਰਾਂ ਦਾ ਫੋਨ ਆਇਆ, ਸੰਗਤ ਦਾ ਫੋਨ ਆਇਆ ਸੀ ਕਿ ਸਾਨੂੰ ਦਰਸ਼ਨ ਕਰਵਾਇਓ, ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਜੀ। ਮਿਲਦੇ ਆ ਜੀ।
ਇੱਕ ਓੰਕਾਰ।
ਇੱਕ ਓੰਕਾਰ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਮਹਾਰਾਜਾ ਰਣਜੀਤ ਸਿੰਘ ਦਾ ਫੋਰਟ ਆ। ਅਸੀਂ ਸੁਣਿਆ ਸੀ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਫੋਰਟ ਆ, ਦਰਸ਼ਨ ਕਰੋ।
ਸਤਿਨਾਮ। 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 ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਲਾਹੌਰ ਤੇ ਸ਼੍ਰੀਨਗਰ ਨੂੰ ਇਹ ਆਪਸੀ ਰੋਡ ਮਿਲਣਾ, ਪਠਾਨਕੋਟ, ਗੁਰਦਾਸਪੁਰ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਤੋਂ ਕਸ਼ਮੀਰ ਜਾਣਾ ਜਾਂ ਕਸ਼ਮੀਰ ਤੋਂ ਲਾਹੌਰ ਜਾਣਾ, ਤੇ ਆਮ ਕਰਕੇ ਉਹ ਇੱਕ ਦੀਨਾਨਗਰ ਨਾਂ ਦਾ ਸ਼ਹਿਰ ਪੈਂਦਾ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਇੱਥੇ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਫੋਰਟ ਹੈ। ਉਸ ਫੋਰਟ ਦੇ ਦਰਸ਼ਨ ਕਰ ਰਹੇ ਹੋ। ਔਰ ਇਸ ਫੋਰਟ ਦੇ ਵਿੱਚ, ਇਸ ਕਿਲੇ ਦੇ ਵਿੱਚ ਆਮ ਕਰਕੇ ਜਿਹਨੂੰ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਇੱਥੇ ਵਿਸ਼ਰਾਮ ਕਰਨਾ ਜਾਂ ਇੱਥੇ ਆਉਂਦੇ ਜਾਂਦੇ ਇੱਥੇ ਰੁਕ ਕੇ ਜਾਣਾ। ਔਰ ਇੱਥੋਂ ਹੀ ਬਾਰਾਦਰੀ ਜੋ, ਤੇ ਆਓ ਤੁਹਾਨੂੰ ਗੁਫਾ ਕਰਾਉਂਦੇ, ਇਹ ਗੁਫਾ ਕਹਿੰਦੇ ਜਿਹੜੀ ਪੰਡੋਰੀ ਜਾਂਦੀ ਸੀ। ਆਓ ਮਾੜਾ ਅੰਦਰ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਇਹ ਅੰਦਰ ਜਿਹੜੀ ਗੁਫਾ ਬੰਦ ਹੋ ਚੁੱਕੀ ਹੈ, ਬੜਾ ਖਲਾਰਾ ਪਿਆ ਇੱਥੇ, ਜੋ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ, ਇੱਥੇ ਨੌਜਵਾਨਾਂ ਨੇ ਨਸ਼ੇ ਦੇ ਟੀਕੇ ਪਏ ਹੋਏ ਨੇ। ਆਹ ਤੁਹਾਨੂੰ ਮੈਂ ਦਰਸ਼ਨ ਕਰਾ ਸਕਦਾ, ਆਹ ਨਸ਼ੇ ਦੇ ਟੀਕੇ ਪਏ ਹੋਏ ਨੇ ਇੱਥੇ ਜੀ। ਤੇ ਹਾਲਤ ਬਹੁਤ ਮਾੜੀ ਹੋ ਚੁੱਕੀ ਹੈ ਬਿਲਡਿੰਗ ਦੀ। ਤੇ ਵੈਸੇ ਚਾਹੀਦਾ ਸੀ ਸਾਡੇ ਜਿਹੜੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀਆਂ ਹੋਰ ਵੀ ਸੰਸਥਾਵਾਂ, ਉਹਨਾਂ ਨੂੰ ਚਾਹੀਦਾ ਸੀ ਵੀ ਇਸ ਇਮਾਰਤ ਦੀ ਜੋ ਦੇਖਭਾਲ ਇਹਦੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੌਜਵਾਨਾਂ ਬੱਚਿਆਂ ਨੂੰ ਇਹ ਤੋਂ ਸਿੱਖਿਆ ਮਿਲ ਸਕਦੀ ਕਿ ਸਾਡੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਸੀ, ਉਹ ਇੱਥੇ ਕਿਵੇਂ ਆਉਂਦੇ ਜਾਂਦੇ ਸੀ, ਕਿਵੇਂ ਸੀ। ਆਓ ਤੁਹਾਨੂੰ ਅੱਗੇ ਦੱਸਣ ਹਾਂ।
ਅਜੂਨੀ
ਬਾਬਾ ਜੀ, ਵੈਸੇ ਇਹਦੀ ਦੇਖਭਾਲ ਨਹੀਂ ਹੋਈ ਜੀ। ਹਾਂਜੀ, ਹਾਂਜੀ। ਵੈਸੇ ਇਹ ਦੇਖਭਾਲ ਹੁੰਦੀ ਤੇ ਬਹੁਤ ਸੋਹਣੀ ਇਮਾਰਤ ਹੁੰਦੀ ਹੈ, ਡੈਕੋਰੇਸ਼ਨ ਵਧੀਆ ਨਾ।
ਗੁਰ ਪ੍ਰਸਾਦ।
ਬਾਬਾ ਜੀ, ਇਹ ਤੁਸੀਂ ਦੇਖ ਸਕਦੇ ਹੋ, ਇਹਨੂੰ ਕਹਿੰਦੇ ਸੀ ਬਾਰਾਦਰੀ ਕਿਲਾ। ਤੇ ਇਹਦੇ 12 ਦਰ ਨੇ ਤੇ ਪੰਡੋਰੀ, ਇੱਥੋਂ ਪੰਡੋਰੀ ਤੱਕ ਸੁਰੰਗ ਹੁੰਦੀ ਸੀ। ਤੇ ਆਏ ਬਹੁਤ ਹਾਲਤ ਮਾੜੀ ਹੋ ਚੁੱਕੀ ਹੈ। ਵੈਸੇ ਚਾਹੀਦਾ ਸੀ ਵੀ ਸਾਡੇ ਜਿਹੜੇ ਨੌਜਵਾਨ ਵੀਰ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਇਸਦਾ ਥੋੜਾ ਬਹੁਤਾ ਖਿਆਲ ਰੱਖਣਾ ਚਾਹੀਦਾ ਸੀ। ਆਓ ਉੱਪਰ ਜਾਂਦੇ ਹਾਂ।
ਜਪ।
ਜਪ
ਇੱਥੋਂ ਦਾ ਮਾਲਕ ਹੈ, ਇੱਥੇ ਰਹਿੰਦਾ ਰਿਹਾ ਵਾ ਤੇ ਉਹ ਵੀ ਢਾਉਣ ਲੱਗਾ ਸੀ।
ਹੂੰ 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 ਹੂੰ। ਅੱਛਾ ਜੀ।
ਉਹਨੂੰ ਆਵਾਜ਼ ਆਈ ਸੀ ਵੀ ਪਹਿਲਾਂ ਜੇ ਢਾਉਣਾ ਇਹਨੂੰ ਤੇ ਜੇਠੇ ਪੁੱਤ ਦੀ ਬਲੀ ਦੇਣੀ ਪਏਗੀ।
ਜੁਗਾਦ ਸੱਚ
ਪਹਿਲਾਂ ਡੰਗਰ ਨੂੰ
ਸਾਰੇ ਪਾਸੇ ਮੰਦਰ ਨਹੀਂ ਬੰਦ।
ਹਾਂਜੀ।
ਸੱਚ, ਨਾਨਕ
ਸੋ ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜੀ ਬਿਲਡਿੰਗ ਹੈ, ਬੜੀ ਖਸਤਾ ਹੋ ਚੁੱਕੀ ਹੈ, ਬੜੀ ਮਾੜੀ ਹੋ ਚੁੱਕੀ ਹੈ। ਔਰ ਜਿਹੜੇ ਕਈ ਲੋਕ ਦੱਸਦੇ ਨੇ ਵੀ ਇੱਥੇ ਜਿਹਦੀ ਪੈਲੀ ਸੀ, ਉਹ ਪੈਲੀ ਵਾਲਾ ਇੱਕ ਵੀਰ ਇਹਨੂੰ ਢਾਹ ਲੱਗਾ ਸੀ ਬਿਲਡਿੰਗ ਨੂੰ, ਤੇ ਕਹਿੰਦੇ ਉਹਨੂੰ ਆਵਾਜ਼ ਆਈ ਸੀ ਵੀ ਜੇ ਬਿਲਡਿੰਗ ਢਾਉਣਾ ਵਾ ਤਾਂ ਜੇਠੇ ਪੁੱਤ ਦੀ ਬਲੀ ਦੇਣੀ ਪਵੇਗੀ ਜਾਂ ਇੱਦਾਂ ਕੁਛ ਲੋਕ ਗੱਲਾਂ ਦੱਸਦੇ ਨੇ। ਪਰ ਜੋ ਵੀ ਹੈ, ਇਹ ਸਾਡਾ ਪੁਰਾਣਾ ਇਤਿਹਾਸ ਆ ਜੀ। ਇੱਥੋਂ ਸਾਨੂੰ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ। ਇਹ ਸਾਡਾ ਇਹ ਵਿਰਸਾ ਹੈ ਔਰ ਚਾਹੀਦਾ ਇਹ ਸੀ ਵੀ ਇਸ ਬਿਲਡਿੰਗ ਨੂੰ, ਇਸ ਇਮਾਰਤ ਦੀ ਸੇਵਾ ਸੰਭਾਲ ਹੁੰਦੀ। ਬਿਲਡਿੰਗ ਟੁੱਟ ਚੁੱਕੀ ਹੈ, ਬਹੁਤ ਖਸਤਾ ਹਾਲਤ ਹੈ। ਇੱਥੇ ਨਸ਼ੇੜੀ ਰਹਿੰਦੇ ਨੇ, ਨਸ਼ਾ ਆਦਿ ਕਰਦੇ ਨੇ, ਪਰ ਚਾਹੀਦਾ ਇਹ ਸੀ ਵੀ ਇਹਦੀ ਰੋਕਥਾਮ ਹੁੰਦੀ। ਆਹ ਬਾਕੀ ਤੁਹਾਡਾ
ਨਾਨਕ ਲਿਖਿਆ ਨਾਲ। ਹੁਕਮੀ ਹੋਣ ਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਣ ਕੀ ਹੁਕਮ ਮਿਲੈ ਵਡਿਆਈ।
ਅਸੀਂ ਵੀ ਬੱਚਿਆਂ ਨੂੰ ਦਿਖਾਉਂਦੇ ਵੀਡੀਓ। ਬੱਚਿਆਂ ਨੂੰ ਸਮਝਾਉਂਦੇ।
ਹੁਕਮੀ ਉਤਮ ਨੀਚ ਹੁਕਮ ਇਕ ਸੁਖ
ਅਕੈਡਮੀ ਗੁਰਦਾਸਪੁਰ।
ਠੀਕ ਹੈ ਜੀ।
ਪਾਈਐ।
ਪਿੰਡ ਤੁਹਾਡਾ ਗੁਰਦਾਸਪੁਰ ਹੀ ਹੈ?
ਹਾਂਜੀ, ਗੁਰਦਾਸਪੁਰ ਹੀ ਹੈ ਜੀ।
ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ, ਬਾਹਰ
ਇਹ ਤੁਸੀਂ ਦੇਖ ਰਹੇ ਹੋ ਵੀ ਇਹ ਆਲੇ ਦੁਆਲੇ ਬਾਗ ਹੈ ਤੇ ਬਿਲਡਿੰਗ ਦੀ ਹਾਲਤ ਖਸਤਾ ਔਰ ਵੈਸੇ ਚਾਹੀਦਾ ਵੀ ਸਾਡੇ ਵੀਰਾਂ ਨੂੰ ਜਾਂ ਸ਼੍ਰੋਮਣੀ ਕਮੇਟੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਕਿ ਇਹਦੀ ਇਮਾਰਤ ਦੀ ਸੇਵਾ ਸੰਭਾਲ ਹੁੰਦੀ ਤੇ ਆਉਣ ਵਾਲੇ ਹਜ਼ਾਰਾਂ ਲੱਖਾਂ ਸਮਾਂ ਸੰਭਾਲੀ ਜਾਂਦੀ, ਤਾਂ ਜੋ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗਦਾ।
ਨਾਨਕ ਜੇ ਬੁਝੈ ਤਾਂ ਹਉਮੈ ਕਹੇ ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਤਾਤ ਜਾਣੈ ਨੀਸਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ
ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਬਾਗ ਆ, ਅੰਬਾਂ ਦੇ ਬਾਗ ਨੇ ਤੇ ਬਿਲਡਿੰਗ ਦੀ ਹਾਲਤ ਬੜੀ ਖਸਤਾ ਹੋ ਚੁੱਕੀ ਹੈ। ਤੇ ਇਹ ਜਿਹੜੀ ਕਹਿੰਦੇ ਖੁਰਲੀ ਸੀ, ਇਹ ਖੁਰਲੀਆਂ ਬਣੀਆਂ ਹੋਈਆਂ ਸੀ, ਇਹ ਟੁੱਟ ਚੁੱਕੀਆਂ ਨੇ ਜਾਂ ਤੋੜ ਦਿੱਤੀਆਂ ਨੇ, ਪਤਾ ਕੋਈ ਨਹੀਂ। ਖੁਰਲੀਆਂ ਬਣੀਆਂ ਹੋਈਆਂ ਸੀ, ਅੰਦਰ ਬਹੁਤ ਸੋਹਣੀ ਇਮਾਰਤ ਬਣੀ ਹੋਈ ਸੀ ਤੇ ਇਹ ਤੋੜ ਦਿੱਤੀ ਗਈ।